ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਬਹੁਤ ਹੀ ਸੋਹਣਾ ਤੇ ਬਹੁਤ ਸੌਖਾ ਡਿਜ਼ਾਈਨ ਬਣਾ ਕੇ ਵਿਖਾਵਾਂਗੇ, ਜਿਹੜਾ ਆਪਾਂ ਕਿ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ। ਹੁਣ ਆਪਾਂ ਪਹਿਲਾਂ ਐਵੇਂ ਸਿੱਧੀ ਸਿਲਾਈ ਚੜਾਵਾਂਗੇ। ਇਹ ਆਪਾਂ ਤਿੰਨ ਚਾਰ ਸਿਲਾਈਆਂ ਪਹਿਲਾਂ ਸਿੱਧੀ ਤੇ ਪੁੱਠੀ ਬਣਾਵਾਂਗੇ, ਫਿਰ ਆਪਾਂ ਇਹ ਡਿਜ਼ਾਈਨ ਬਣਾਵਾਂਗੇ। ਤੁਸੀਂ ਸਾਡੀ ਵੀਡੀਓ ਨੂੰ ਅਖੀਰ ਤੱਕ ਵੇਖਿਓ, ਆਖਿਰ ਤੱਕ। ਬਹੁਤ ਸੋਹਣਾ ਬਣਦਾ ਇਹ ਡਿਜ਼ਾਈਨ ਛੋਟਾ ਛੋਟਾ ਤੇ ਬਣਾਉਣ ਵਿੱਚ ਵੀ ਬਹੁਤ ਸੌਖਾ। ਇਹ ਆਪਾਂ ਦੋ ਰੰਗ 'ਚ ਵੀ ਬਣਾ ਸਕਦੇ ਹਾਂ। ਇਹ ਸਿਰਫ ਦੋ ਕੁੰਡਿਆਂ ਦਾ ਡਿਜ਼ਾਈਨ ਆ। ਹੁਣ ਆਪਾਂ ਪੁੱਠੀ ਸਿਲਾਈ ਤੇ ਆ ਗਏ। ਫਿਰ ਆਪਾਂ ਇਸ ਤਰ੍ਹਾਂ ਸਿੱਧੀ ਸਿਲਾਈ ਬਣਾਵਾਂਗੇ। ਇਹ ਡਿਜ਼ਾਈਨ ਬਹੁਤ ਸੋਹਣਾ ਬਣੂਗਾ। ਹੁਣ ਆਪਾਂ ਫਿਰ ਪੁੱਠੀ ਸਿਲਾਈ। ਡਿਜ਼ਾਈਨ ਆਪਾਂ ਇਸ ਤਰ੍ਹਾਂ ਬੈਕ ਵੱਲੋਂ ਸ਼ੁਰੂ ਕਰ, ਪਿੱਛੇ ਨੂੰ ਧਾਗਾ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਇਸ ਤਰ੍ਹਾਂ ਵਲ ਪਾ ਲਾਂਗੇ। ਫਿਰ ਆਪਾਂ ਪਿੱਛੇ ਨੂੰ ਧਾਗਾ ਕਰਕੇ ਇਸ ਤਰ੍ਹਾਂ, ਇਸ ਤਰ੍ਹਾਂ ਇਹਨੂੰ ਆਪਾਂ ਬੁਣ ਲਾਂਗੇ। ਫਿਰ ਪਿੱਛੇ ਨੂੰ ਧਾਗਾ ਕਰਕੇ ਇਹ ਆਪਾਂ ਬੈਕ ਸਿਲਾਈ ਤੋਂ ਬੁਣਨਾ ਇਸ ਤਰ੍ਹਾਂ। ਆ ਵੇਖੋ, ਫਿਰ ਪਿੱਛੇ ਨੂੰ ਧਾਗਾ ਕਰਕੇ ਫਿਰ ਇਸ ਤਰ੍ਹਾਂ, ਫਿਰ ਪਿੱਛੇ ਨੂੰ ਧਾਗਾ ਕਰਕੇ ਇਸ ਤਰ੍ਹਾਂ, ਫਿਰ ਪਿੱਛੇ ਨੂੰ ਧਾਗਾ ਕਰਕੇ। ਪਹਿਲਾਂ ਆਪਾਂ ਥੋੜ੍ਹੀਆਂ ਸਿਲਾਈਆਂ ਸਿੱਧੀਆਂ ਤੇ ਪੁੱਠੀਆਂ ਬਣਾ ਲਈਆਂ। ਫਿਰ ਆਪਾਂ ਇਸ ਤਰ੍ਹਾਂ ਪਿੱਛੇ ਨੂੰ ਧਾਗਾ ਕਰਕੇ ਫਿਰ ਇਸ ਤਰ੍ਹਾਂ, ਫਿਰ ਪਿੱਛੇ ਨੂੰ ਧਾਗਾ ਕਰਕੇ ਫਿਰ ਇਸ ਤਰ੍ਹਾਂ, ਫਿਰ ਪਿੱਛੇ ਨੂੰ ਧਾਗਾ ਕਰਕੇ ਫਿਰ ਇਸ ਤਰ੍ਹਾਂ, ਫਿਰ ਪਿੱਛੇ ਨੂੰ ਧਾਗਾ ਕਰਕੇ ਫਿਰ ਇਸ ਤਰ੍ਹਾਂ, ਇਸ ਤਰ੍ਹਾਂ।
ਫਿਰ ਇਸ ਤਰ੍ਹਾਂ ਪਿੱਛੇ ਨੂੰ ਧਾਗਾ ਕਰਕੇ ਸਾਰੇ ਕੁੰਡੇ ਆਪਾਂ ਇਸ ਤਰ੍ਹਾਂ ਬਣਾ ਲੈਣੇ ਆ। ਇਹਨੂੰ ਵਲ ਨੂੰ ਉਤਾਰ ਦੇਣਾ। ਫਿਰ ਆਪਾਂ ਦੂਜੇ ਕੁੰਡੇ ਦਾ ਇਸ ਤਰ੍ਹਾਂ ਵਲ ਜਿਹੜਾ ਪਾਇਆ ਸੀ ਉਹਨੂੰ ਛੱਡ ਦੇਣਾ। ਹੁਣ ਆਪਾਂ ਇਸ ਕੁੰਡੇ ਨੂੰ ਆਪਾਂ ਇੱਧਰ ਲੈ ਜਾਣਾ ਤੇ ਇਸ ਕੁੰਡੇ ਨੂੰ ਆਪਾਂ ਇਸ ਤਰ੍ਹਾਂ ਲੈ ਜਾਣਾ, ਕ੍ਰੋਸ ਕਰ ਲੈਣਾ। ਇਹ ਫਿਰ ਆਪਣਾ ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੋ ਜਾਣਾ। ਆ ਵੇਖੋ, ਫਿਰ ਆਪਾਂ ਇਸ ਤਰ੍ਹਾਂ ਆਹ ਕੁੰਡੇ ਨੂੰ ਉਤਾਰ ਲਿਆ, ਫਿਰ ਇਹਨੂੰ ਵੀ ਉਤਾਰ ਲਿਆ ਜਿਹੜੇ ਆਪਾਂ ਵਲ ਪਾਏ ਆ। ਆ ਪਿਛਲੇ ਕੁੰਡੇ ਨੂੰ ਆਪਾਂ ਅੱਗੇ ਲੈ ਆਉਣਾ ਇਸ ਤਰ੍ਹਾਂ, ਤੇ ਇਹਨਾਂ ਦੋਨਾਂ ਕੁੰਡਿਆਂ ਨੂੰ ਆਪਾਂ ਸਿੱਧਾ ਬੁਣ ਲੈਣਾ। ਫਿਰ ਇਸ ਤਰ੍ਹਾਂ ਹੀ ਅਗਲਾ ਕੁੰਡਾ ਉਤਾਰ ਲਿਆ, ਫਿਰ ਆ ਜਿਹੜਾ ਵਲ ਆ ਉਹਨੂੰ ਛੱਡਤਾ। ਫਿਰ ਇਸ ਤਰ੍ਹਾਂ ਆਪਾਂ ਆਹ ਕੁੰਡੇ ਨੂੰ ਪਿੱਛੇ ਲੈ ਜਾਣਾ ਤੇ ਆਹ ਕੁੰਡੇ ਨੂੰ ਆਪਾਂ ਅੱਗੇ ਲੈ ਆਉਣਾ। ਇਸ ਤਰ੍ਹਾਂ ਆਪਾਂ ਇਹ ਕੁੰਡੇ ਦਾ ਵਲ ਉਤਾਰ ਲਿਆ, ਫਿਰ ਆਪਾਂ ਦੂਸਰੇ ਕੁੰਡੇ ਦਾ ਵਲ ਉਤਾਰ ਲਿਆ, ਫਿਰ ਆਹ ਕੁੰਡਾ, ਅਗਲਾ ਕੁੰਡਾ ਆਪਾਂ ਪਿੱਛੇ ਲੈ ਗਏ ਤੇ ਅਗਲੇ ਨੂੰ, ਪਿਛਲੇ ਨੂੰ ਆਪਾਂ ਅੱਗੇ ਲੈ ਆਂਦਾ। ਆਹ ਵੇਖੋ, ਫਿਰ ਇਸ ਤਰ੍ਹਾਂ ਹੀ ਕੁੰਡੇ ਨੂੰ ਉਤਾਰ ਲਿਆ, ਫਿਰ ਉਹਦਾ ਵਲ ਉਤਾਰ ਲਿਆ। ਫਿਰ ਇਸ ਤਰ੍ਹਾਂ ਫਿਰ ਇਸ ਤਰ੍ਹਾਂ। ਇਸ ਤਰ੍ਹਾਂ। ਇਹ ਡਿਜ਼ਾਈਨ ਬਣ ਕੇ ਬਹੁਤ ਸੋਹਣਾ ਤਿਆਰ ਹੁੰਦਾ, ਬਣਾਉਣ ਵਿੱਚ ਵੀ ਬਹੁਤ ਸੌਖਾ। ਆਪਾਂ ਇਹ ਕਿਸੇ ਵੀ ਪ੍ਰੋਜੈਕਟ ਤੇ ਪਾ ਸਕਦੇ ਹਾਂ, ਬੱਚਿਆਂ ਦੇ, ਜੈਂਟਸ ਦੇ, ਲੇਡੀਜ਼ ਕੋਟੀਆਂ ਦੇ, ਟੋਪੀਆਂ ਦੇ, ਜੈਕਟਾਂ ਦੇ। ਹੁਣ ਆਪਾਂ ਫਿਰ ਇਸ ਤਰ੍ਹਾਂ ਜਿਵੇਂ ਆਹ ਸਿੱਧੀ ਸਿਲਾਈ ਬਣਾਈ, ਇਸ ਤਰ੍ਹਾਂ ਫਿਰ ਆਪਾਂ ਥੋੜ੍ਹਾ ਜਿਹਾ ਸਿੱਧਾ ਬਣਾ ਕੇ ਫਿਰ ਇਹ ਡਿਜ਼ਾਈਨ ਬਣਾ ਸਕਦੇ ਹਾਂ।